Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਸ਼ਾਮ ਨੂੰ ਸਵਾ ਨੌ ਵਜੇ ਲਾਈਵ ਸੈਸ਼ਨ ਕਰਦੇ ਹਾਂ ਔਰ ਇਸ ਦੇ ਵਿੱਚ ਤਿਆਰੀ ਕੀਤੀ ਜਾਂਦੀ ਹੈ ਜੀ ਪੰਜਾਬ ਦੇ ਪੇਪਰ ਦੀ। ਇਹਨਾਂ ਦਿਨਾਂ ਦੇ ਵਿੱਚ ਜੋ ਸਾਡਾ ਸੈਸ਼ਨ ਚੱਲਦਾ ਆ ਡੇਲੀ ਸਵਾ ਨੌ ਵਜੇ ਵਾਲਾ, ਸਿਰਫ ਸੰਡੇ ਨੂੰ ਛੱਡ ਕੇ, ਠੀਕ ਹੈ। ਤਾਂ ਇਹ ਵਾਲੇ ਸੈਸ਼ਨ ਦੇ ਵਿੱਚ ਅਸੀਂ ਸਪੈਸੀਫਿਕ ਤਿਆਰੀ ਕਰ ਰਹੇ ਹਾਂ D S S B ਦੀ। ਤੁਹਾਡੇ ਵਿੱਚੋਂ ਕਾਫੀਆਂ ਦਾ ਅੱਜ T G T ਦਾ ਰਿਜ਼ਲਟ ਆ ਗਿਆ ਹੋਊਗਾ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਡਾ ਰਿਜ਼ਲਟ ਚੰਗਾ ਆਇਆ ਹੋਣਾ, ਤਾਂ ਮੈਨੂੰ ਇੱਕ ਵਾਰੀ ਸ਼ੇਅਰ ਜ਼ਰੂਰ ਕਰਨਾ ਕਿ ਤੁਹਾਡਾ ਰਿਜ਼ਲਟ ਕਿਸ ਤਰ੍ਹਾਂ ਰਿਹਾ, ਓਕੇ, ਕਿੰਨੇ ਪਰਸੈਂਟੇਜ ਆਏ ਨੇ, ਆਲਰਾਈਟ। ਐਂਡ ਅਗਰ ਤੁਸੀਂ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ ਜਿਸ ਦੇ ਵਿੱਚ ਪੰਜਾਬੀ ਪਾਠ ਹੈ, ਜਿਸ ਤਰ੍ਹਾਂ ਮਾਸਟਰ ਕੇਡਰ ਹੈ, ਲੈਕਚਰਰ ਹੈ, U G C ਹੈ, D S S B, T G T, ਕੋਈ ਵੀ ਐਗਜ਼ਾਮ, E T T, ਠੀਕ ਹੈ, ਤਾਂ ਇਹਨਾਂ ਐਗਜ਼ਾਮਸ ਦੇ ਲਈ ਤੁਸੀਂ ਇਸ ਚੈਨਲ ਦੇ ਉੱਪਰ, ਸੌਰੀ, ਹਾਂਜੀ, ਦਿੱਤੇ ਗਏ ਸਾਰੇ ਕੰਟੈਂਟ ਨੂੰ ਦੇਖ ਸਕਦੇ ਹੋ। ਪਲੇਲਿਸਟ ਦੇ ਵਿੱਚ ਤੁਹਾਨੂੰ ਤੁਹਾਡੇ ਕੰਮ ਦੀਆਂ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ, ਓਕੇ। ਤੇ ਜੇਕਰ ਤੁਸੀਂ ਚਾਹੁੰਦੇ ਹੋ ਥਿਉਰੀ ਬੈਚ ਲੈਣਾ, ਚਾਹੇ ਉਹ ਪੰਜਾਬੀ ਦਾ ਹੈ, ਚਾਹੇ ਹਿਸਟਰੀ ਦਾ ਹੈ ਤੇ ਚਾਹੇ ਹੈ ਪੋਲੀਟੀਕਲ ਸਾਇੰਸ ਦਾ, ਤਾਂ ਤੁਸੀਂ ਇਸ ਪਾਰਟਿਕੂਲਰ ਨੰਬਰ ਦੇ ਉੱਪਰ ਕਾਲ ਕਰਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ, ਛੇ ਦੋ ਅੱਠ ਜ਼ੀਰੋ ਚਾਰ ਨੌਂ ਦੋ ਪੰਜ ਛੇ ਦੋ, ਬਾਹਠ ਅੱਠ ਸੌ ਚਾਰ ਬਾਨਵੇਂ ਪੰਜ ਸੌ ਬਾਹਠ। ਇਸ ਨੰਬਰ ਦੇ ਉੱਪਰ ਤੁਸੀਂ ਮਾਸਟਰ ਕੇਡਰ, ਲੈਕਚਰਰ ਜਾਂ ਕਿਸੇ ਵੀ ਐਗਜ਼ਾਮ ਦੇ ਲਈ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਤੇ ਇਹਦੇ ਵਿੱਚ ਜਿਹੜੀ ਆਪਾਂ ਤਿਆਰੀ ਕਰਦੇ ਹਾਂ, ਬਿਲਕੁਲ ਅਪ ਟੂ the mark ਕਰੀਦੀ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਆਪਾਂ ਥਿਉਰੀ ਲੈਕਚਰਸ ਕਰਦੇ ਹਾਂ। ਤੁਹਾਨੂੰ ਪੀਡੀਐਫਸ ਵੀ ਮਿਲਦੀਆਂ ਆ, ਤੁਹਾਨੂੰ ਟੈਸਟ ਵੀ ਮਿਲਦੇ ਨੇ ਤੇ ਨਾਲ ਦੀ ਨਾਲ ਤੁਹਾਨੂੰ ਰਿਕਾਰਡਡ ਕਲਾਸਿਸ ਵੀ ਮਿਲਦੀਆਂ ਨੇ। ਘੱਟੋ ਘੱਟ ਇੱਕ ਸਾਲ ਦੀ ਵੈਲਿਡਿਟੀ ਤਾਂ ਰਹਿੰਦੀ ਹੀ ਹੈ, ਓਕੇ, ਜਾਂ ਫਿਰ ਜਦੋਂ ਤੱਕ ਤੁਹਾਡਾ ਪੇਪਰ ਨਹੀਂ ਹੁੰਦਾ। ਤੇ ਜੇਕਰ ਤੁਸੀਂ ਸਾਡੀਆਂ YouTube ਦੇ ਉੱਪਰ ਚੱਲਣ ਵਾਲੀਆਂ ਕਲਾਸਿਸ ਦੀ ਕੋਈ ਵੀ ਫਰਦਰ ਅਪਡੇਟ ਲੈਣੀ ਆ, ਤਾਂ ਉਸ ਦੇ ਲਈ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰ ਲੈਣਾ। ਇਸ ਦਾ ਲਿੰਕ ਤੁਹਾਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪ੍ਰੋਵਾਈਡ ਕੀਤਾ ਹੋਇਆ ਹੈ, go and check that out, ਠੀਕ ਹੈ। ਤੇ ਜੇ ਤੁਸੀਂ ਪੰਜਾਬ ਦੇ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ, ਤੁਹਾਨੂੰ ਪਤਾ ਹੈ ਜੀ ਪੰਜਾਬ ਦੇ ਵਿੱਚ ਤਾਂ ਹੁਣ ਪੰਜਾਬੀ ਵੈਸੇ ਹੀ ਪਾਸ ਕਰਨਾ ਕੰਪਲਸਰੀ ਹੋ ਗਿਆ, ਰਾਈਟ? ਤਾਂ ਤੁਸੀਂ ਕੰਸੀਡਰ ਕਰ ਸਕਦੇ ਹੋ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਓਕੇ ਜੀ। ਬਿੰਦੂ ਜੀ, I am not sure about that. Try ਤਾਂ ਹੈਗੀ ਆ, ਬਟ ਮੈਂ ਇਹ ਨਹੀਂ ਕਹਿ ਸਕਦੀ ਕਿ ਬਈ ਤੁਹਾਡਾ ਸਤਾਈ ਤੱਕ ਸਾਰਾ ਸਿਲੇਬਸ ਹੋ ਜਾਊਗਾ ਜਾਂ ਨਹੀਂ। ਬਟ ਹਾਂ, ਇੱਕ ਚੀਜ਼ ਹੈਗੀ ਹੈ, ਆਪਣੇ ਬਹੁਤ ਹੀ ਥੋੜੇ ਐਦਾਂ ਦੇ ਲੈਕਚਰਸ ਰਹਿ ਗਏ ਨੇ ਜਿਹੜੇ ਕਿ ਮਾਸਟਰ ਕੇਡਰ ਨਾਲੋਂ ਤੁਹਾਨੂੰ ਅਲੱਗ ਸਾਹਿਤਕਾਰ ਦਿੱਤੇ ਹੋਏ ਨੇ। ਮੇਰੀ ਪੂਰੀ ਕੋਸ਼ਿਸ਼ ਹੈ ਕਿ ਮੈਂ ਸਤਾਈ ਤੱਕ ਉਹ ਕਰਵਾ ਦੂੰਗੀ, ਠੀਕ ਹੈ। ਤੁਸੀਂ ਪਲੀਜ਼ ਇੱਕ ਕੰਮ ਕਰਨਾ, ਇਸੇ ਚੈਨਲ ਤੇ ਦਸ ਘੰਟੇ ਦੀ ਤੁਹਾਨੂੰ ਇੱਕ ਮੈਂ ਮੈਰਾਥਨ ਦਿੱਤੀ ਹੋਈ ਹੈ, ਉਸ ਦੇ ਵਿੱਚ ਮੈਂ ਮਾਸਟਰ ਕੇਡਰ ਦਾ ਸਿਲੇਬਸ ਕਰਵਾਇਆ ਹੋਇਆ ਹੈ। ਤੇ ਤੁਹਾਨੂੰ ਪਤਾ ਹੈ D S S B and master cadre ਦਾ ਅੱਸੀ ਪਰਸੈਂਟ ਜਾਂ ਨੱਬੇ ਪਰਸੈਂਟ ਦੇ ਕਰੀਬ ਸਿਲੇਬਸ ਮਿਲਦਾ ਹੈ, ਹਨਾ? ਤਾਂ ਤੁਸੀਂ ਉਹ ਵਾਲਾ ਜਿਹੜਾ ਲਾਈਕ ਦਸ ਆਵਰ ਦੀ ਜਿਹੜੀ ਕਲਾਸ ਹੈ, ਉਹ ਜ਼ਰੂਰ ਦੇਖ ਲੈਣਾ।
ਠੀਕ ਹੈ? ਤਾਂ ਫਿਰ ਤੁਹਾਡਾ ਸਿਲੇਬਸ ਪੱਕਾ ਕਵਰ ਹੋ ਜਾਊਗਾ ਸਤਾਈ ਤੱਕ। I hope ਕਿ ਤੁਸੀਂ ਸਮਝ ਗਏ ਹੋ। ਚਲੋ ਸਟਾਰਟ ਕਰੀਏ ਜੀ। ਗੁਰਪ੍ਰੀਤ ਜੀ, thank you so very much and welcome to the live class. Okay, ਪਹਿਲਾ ਕੁਐਸਚਨ ਹੈ ਜੀ, ਹਰਭਜਨ ਸਿੰਘ ਨੇ ਇਹਨਾਂ ਵਿੱਚੋਂ ਅਨੁਵਾਦ ਕਿਹੜਾ ਕੀਤਾ ਆ? ਤਾਂ ਮੈਨੂੰ ਪਤਾ ਹੀ ਸੀਗਾ ਤੁਸੀਂ ਆਨਸਰ ਲਗਾ ਹੀ ਦੇਣਾ। ਐਕਚੁਅਲੀ ਉੱਥੇ ਜ਼ਰੂਰੀ ਨਹੀਂ ਹੈ ਸਾਰੇ ਆਪਸ਼ਨ ਆਏ, ਇਸ ਲਈ ਧਿਆਨ ਰੱਖਣਾ ਕਿ ਹਰਭਜਨ ਸਿੰਘ ਦੇ ਐਕਚੁਅਲੀ ਨਾ ਦੋ ਚੀਜ਼ਾਂ ਬਹੁਤ ਫੇਮਸ ਨੇ। ਪਹਿਲਾ ਤਾਂ ਇਹਨਾਂ ਦੀ ਕਵਿਤਾਵਾਂ ਹਨਾ, ਯਾਨੀ ਕਿ ਕਾਵਿ ਸੰਗ੍ਰਹਿ ਬਹੁਤ ਫੇਮਸ ਨੇ, ਤੇ ਦੂਸਰੇ ਨੰਬਰ ਤੇ ਇਹਨਾਂ ਦੇ ਅਨੁਵਾਦ ਬਹੁਤ ਜ਼ਿਆਦਾ ਫੇਮਸ ਨੇ, ਠੀਕ ਹੈ? ਤੇ ਇਹਨਾਂ ਨੇ ਅਨੁਵਾਦ ਦੇ ਵਿੱਚ ਕੰਮ ਕੀਤਾ ਵੀ ਬਹੁਤ ਜ਼ਿਆਦਾ ਆ। ਓਕੇ, ਤੇ ਜੇਕਰ ਤੁਹਾਡੇ ਕੋਲ ਪੁੱਛਿਆ ਜਾਏ ਵੀ ਕਿਹੜੇ-ਕਿਹੜੇ ਅਨੁਵਾਦ ਹੈਗੇ ਨੇ ਜਿਹੜੇ ਕਿ ਹਰਭਜਨ ਸਿੰਘ ਨੇ ਕੀਤੇ ਹੈਗੇ ਆ, ਤਾਂ ਉਹਨਾਂ ਦੇ ਵਿੱਚੋਂ ਅਰਸਤੂ ਦੇ, ਸੋਫੋਕਲੀਜ਼ ਦੇ, ਰਬਿੰਦਰਨਾਥ ਟੈਗੋਰ ਦੇ, ਅਰਸਤੂ ਦੇ ਐਂਡ ਰਿਗਵੇਦ ਦੇ ਕੁਝ ਟੋਟੇ ਲੈ ਕੇ ਤੇ ਉਹਦਾ ਵੀ ਅਨੁਵਾਦ ਹਰਭਜਨ ਸਿੰਘ ਨੇ ਕੀਤਾ, ਠੀਕ ਹੈ? ਤਾਂ ਇਹ ਸਾਰਾ ਕੁਝ ਇੰਪੋਰਟੈਂਟ ਰਹੂਗਾ। ਜੇ ਹਰਭਜਨ ਸਿੰਘ ਦਾ ਟਾਈਮ ਪੁੱਛਿਆ ਜਾਏਗਾ ਤਾਂ ਉੱਨੀ ਸੌ ਵੀਹ ਤੋਂ ਲੈ ਕੇ ਤੇ ਦੋ ਹਜ਼ਾਰ ਦੋ ਤੱਕ ਦਾ ਟਾਈਮ ਹੈਗਾ। ਵੈਸੇ ਇਹਨਾਂ ਨੇ ਕਵਿਤਾਵਾਂ ਵੀ ਕੀਤੀਆਂ, ਯਾਨੀ ਕਵੀ ਵੀ ਹੈਗੇ ਨੇ, ਆਲੋਚਕ ਵੀ ਨੇ, ਨਾਲ ਦੇ ਨਾਲ ਟੀਕਾਕਾਰ ਵੀ ਨੇ ਤੇ ਅਨੁਵਾਦਕ ਵੀ ਨੇ। ਸਮਝ ਆ ਗਈ? ਐਕਚੁਅਲੀ ਦੇਖੋ, ਪੰਜਾਬੀ ਕਵਿਤਾ ਦੀ ਸ਼ੈਲੀ ਦੇ ਵਿੱਚ ਇੱਕ ਕ੍ਰਾਂਤੀ ਆਈ ਸੀ ਜਦੋਂ ਅੰਮ੍ਰਿਤਾ ਪ੍ਰੀਤਮ ਨੇ ਐਂਟਰ ਕੀਤਾ ਸੀਗਾ, ਰਾਈਟ? ਤੇ ਅੰਮ੍ਰਿਤਾ ਪ੍ਰੀਤਮ ਦੇ ਨਾਲ ਨਾਲ ਇੱਕ ਹੋਰ ਨਾਮ ਜਿਹੜਾ ਕਿ ਇਸ ਕ੍ਰਾਂਤੀ ਨੂੰ ਲਿਆਉਣ ਦੇ ਵਿੱਚ ਇੰਪੋਰਟੈਂਟ ਰੋਲ ਪਲੇ ਕਰਦਾ ਆ, ਉਹ ਹਰਭਜਨ ਸਿੰਘ ਦਾ ਹੀ ਨਾਮ ਸੀਗਾ। ਓਕੇ, ਤਾਂ ਇਹ ਦੋਨੋਂ ਹੀ ਨਾਮ ਤੁਸੀਂ ਯਾਦ ਰੱਖਣੇ ਨੇ, ਠੀਕ ਹੈ? ਇੱਕ ਇਹਨਾਂ ਦਾ ਕਾਵਿ ਸੰਗ੍ਰਹਿ ਆਂਦਾ ਹੈ ਰੇਗਿਸਤਾਨ ਵਿੱਚ ਲੱਕੜਹਾਰਾ, ਬਹੁਤ ਹੀ ਜ਼ਿਆਦਾ ਫੇਮਸ ਹੋਇਆ ਸੀਗਾ। ਵੈਸੇ ਇਹਨਾਂ ਨੇ ਸਤਾਰਾਂ ਦੇ ਕਰੀਬ ਕਾਵਿ ਸੰਗ੍ਰਹਿ ਦਿੱਤੇ ਨੇ, ਇਸ ਦੇ ਨਾਲ ਇਤਿਹਾਸ ਦੇ ਉੱਪਰ ਵੀ ਬਹੁਤ ਸਾਰਾ ਕੰਮ ਕੀਤਾ ਹੈ। ਤੇ ਜੇਕਰ ਆਪਾਂ ਇਸ ਪਾਰਟਿਕੂਲਰ ਕੁਐਸਚਨ ਦੀ ਗੱਲ ਕਰੀਏ ਤਾਂ ਇਹਨਾਂ ਨੇ ਇੱਕ ਦੋ ਨਹੀਂ ਬਲਕਿ ਚੌਦਾਂ ਦੇ ਕਰੀਬ ਅਨੁਵਾਦ ਦੇ ਕੰਮ ਹੈਗੇ ਨੇ ਜਿਹੜੇ ਕਿ ਕੀਤੇ ਹੈ, ਠੀਕ ਹੈ? ਤਾਂ ਇਹ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਜ਼ਿਆਦਾ ਹਰਭਜਨ ਸਿੰਘ ਇੰਪੋਰਟੈਂਟ ਹੋਣਗੇ, ਠੀਕ ਹੈ? ਕਿ ਬਾਕੀਆਂ ਦੇ ਕੋਲੋਂ ਵੀ ਆਵਾਜ਼ ਕੱਟ ਕਰਕੇ ਆ ਰਹੀ ਹੈ? ਪਲੀਜ਼ ਦੱਸਣਾ। ਚਲੋ ਅੱਗੇ ਸਟਾਰਟ ਕਰਦੇ ਹਾਂ। ਦੂਸਰਾ ਕੁਐਸਚਨ ਦੇਖੋ। ਹਾਂਜੀ ਜੀ, ਓ ਵਾਓ, ਰੀਅਲੀ ਗ੍ਰੇਟ ਗੁਰਪ੍ਰੀਤ ਜੀ, ਵੈਰੀ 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 ਗੁੱਡ। ਹਾਂਜੀ, ਮੈਨੂੰ ਅਮਨਦੀਪ ਜੀ ਵੱਲੋਂ ਵੀ ਪੂਰੀ ਉਮੀਦ ਹੈਗੀ ਹੈ, ਕਿਉਂਕਿ ਛਿਆਨਵੇਂ ਪਰਸੈਂਟ ਦੇ ਕਰੀਬ ਉਹਨਾਂ ਦੇ ਬਣਦੇ ਪਏ ਨੇ, ਤੇ ਮੈਨੂੰ ਪੂਰੀ ਉਮੀਦ ਹੈ ਉਹਨਾਂ ਦਾ ਵੀ ਹੋ ਜਾਊਗਾ। ਜੇ ਹੋਰ ਵੀ ਕੋਈ ਹੈਗੇ ਨੇ ਜਿਹੜੇ ਕਹਿੰਦੇ ਨੇ T G T ਦਾ ਆਪਣਾ ਹੋ ਜਾਣਾ ਹੈ ਤਾਂ ਦੱਸਣਾ। ਅੱਛਾ, ਬਾਕੀਆਂ ਕੋਲੋਂ ਸਹੀ ਆ ਰਹੀ ਹੈ ਆਵਾਜ਼? ਅਮਰਜੋਤੀ ਜੀ, ਇੱਕ ਵਾਰੀ ਐਗਜ਼ਿਟ ਕਰਕੇ ਦੁਬਾਰਾ ਤੋਂ ਐਂਟਰ ਕਰ ਲਓ, ਠੀਕ ਹੈ? ਅੱਗੇ ਦੇਖੋ, ਹਰਭਜਨ ਸਿੰਘ ਨੂੰ ਕਿਸ ਰਚਨਾ ਦੇ ਲਈ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਹਾਂਜੀ, ਤਾਂ ਸਾਹਿਤ ਅਕਾਦਮੀ ਦੇ ਲਈ ਮੈਂ ਤੁਹਾਨੂੰ ਹਰ ਵਾਰ ਕਹਿੰਦੀ ਹਾਂ, ਹੁਣ ਮੈਂ ਨਵੇਂ ਸਟੂਡੈਂਟਸ ਦੇ ਲਈ ਦੱਸ ਰਹੀ ਹਾਂ ਕਿ ਸਾਹਿਤ ਅਕਾਦਮੀ ਦੇ ਉੱਪਰ ਇੱਕ ਮੇਰਾ ਲੌਂਗ ਲੈਕਚਰ ਕਰੀਬਨ ਡੇਢ ਕੁ ਘੰਟੇ ਦੀ ਕਲਾਸ ਹੈ ਜਿਹੜੀ ਇਸੇ ਹੀ ਚੈਨਲ ਦੇ ਉੱਪਰ ਕੀਤੀ ਹੋਈ ਹੈ ਮੈਂ, ਉਹ ਜ਼ਰੂਰ ਜ਼ਰੂਰ ਦੇਖ ਲੈਣਾ। ਮੈਂ ਤੁਹਾਨੂੰ ਦੱਸ ਦਿੱਤਾ, ਉਸ ਦੇ ਵਿੱਚੋਂ ਦੀ ਤਿੰਨ ਤੋਂ ਲੈ ਕੇ ਪੰਜ ਤੱਕ ਪ੍ਰਸ਼ਨ ਆ ਜਾਣਗੇ, ਠੀਕ ਹੈ?
ਤਾਂ ਦੂਸਰੇ ਦੇ ਲਈ ਤੁਹਾਡਾ ਉੱਤਰ ਆ ਰਿਹਾ ਨਾ ਧੁੱਪੇ ਨਾ ਛਾਵੇਂ, ਬਿਲਕੁਲ ਸਹੀ ਉੱਤਰ ਹੈਗਾ ਆ। ਨਾ ਧੁੱਪੇ ਨਾ ਛਾਵੇਂ ਦੇ ਲਈ ਇਹਨਾਂ ਨੂੰ ਮਿਲਿਆ ਸੀਗਾ ਸਾਹਿਤ ਅਕਾਦਮੀ ਪੁਰਸਕਾਰ ਤੇ ਇਹ ਇਹਨਾਂ ਨੂੰ ਉੱਨੀ ਸੌ ਉਣਹੱਤਰ ਦੇ ਵਿੱਚ ਦਿੱਤਾ ਗਿਆ ਸੀਗਾ। ਠੀਕ ਹੈ ਜੀ, ਓਕੇ। ਅੱਗੇ ਦੇਖਦੇ ਹਾਂ ਪ੍ਰਸ਼ਨ ਨੰਬਰ ਤੀਸਰਾ। ਹਰਭਜਨ ਸਿੰਘ ਨੇ ਦਿੱਲੀ ਯੂਨੀਵਰਸਿਟੀ ਤੋਂ ਕਿਸ ਸਾਹਿਤ ਦੀ ਡਿਗਰੀ ਪ੍ਰਾਪਤ ਕੀਤੀ? ਅੰਗਰੇਜ਼ੀ ਅਤੇ ਹਿੰਦੀ ਸਾਹਿਤ, ਪੰਜਾਬੀ ਅਤੇ ਅੰਗਰੇਜ਼ੀ ਸਾਹਿਤ, ਪੰਜਾਬੀ ਅਤੇ ਹਿੰਦੀ ਸਾਹਿਤ ਜਾਂ ਅੰਗਰੇਜ਼ੀ ਅਤੇ ਫਾਰਸੀ ਸਾਹਿਤ। ਪ੍ਰਸ਼ਨ ਨੰਬਰ ਤੀਸਰੇ ਦੇ ਲਈ ਉੱਤਰ ਕਰਨਾ ਹੈ। ਇਹਨਾਂ ਨੇ ਦਿੱਲੀ ਯੂਨੀਵਰਸਿਟੀ ਤੋਂ ਡਿਗਰੀ ਲਈ ਸੀ, ਦੋ ਡਿਗਰੀਜ਼ ਐਕਚੁਅਲੀ, ਕਿਹੜੇ ਸਾਹਿਤ ਦੇ ਵਿੱਚ ਲਈਆਂ ਸੀਗੀਆਂ? ਤਾਂ ਹੀ ਸ਼ਾਇਦ ਇਹਨਾਂ ਦਾ ਇੰਟੈਲੈਕਚੁਅਲ ਲੈਵਲ ਆਪਾਂ ਦੇਖਦੇ ਹਾਂ ਸਾਹਿਤ ਦੇ ਵਿੱਚ ਸੱਚੀ ਵਿੱਚ ਔਸਮ ਹੈ। ਨਹੀਂ ਤਾਂ ਉੱਤਰ ਕਰੋ ਜੀ ਤੀਸਰੇ ਦੇ ਲਈ। ਤੁਹਾਡਾ ਆਨਸਰ ਆ ਰਿਹਾ ਏ, ਪ੍ਰੀਤ ਜੀ ਨੇ ਕੀਤਾ, ਬਿਲਕੁਲ ਠੀਕ ਹੈ। ਇਹਨਾਂ ਨੇ ਅੰਗਰੇਜ਼ੀ ਤੇ ਹਿੰਦੀ ਸਾਹਿਤ ਦੋਨਾਂ ਦੇ ਵਿੱਚ ਹੀ, ਦੇਖੋ ਪੰਜਾਬੀ ਦੇ ਆਪਾਂ ਰਾਈਟਰ ਦੇ ਤੌਰ ਤੇ ਇਹਨਾਂ ਨੂੰ ਪੜ੍ਹ ਰਹੇ ਹਾਂ, ਹਨਾ, ਪਰ ਪੰਜਾਬੀ ਸਾਹਿਤ ਦੇ ਵਿੱਚ ਇਹਨਾਂ ਨੇ ਦਿੱਲੀ ਯੂਨੀਵਰਸਿਟੀ ਤੋਂ ਡਿਗਰੀ ਹਾਸਲ ਨਹੀਂ ਸੀ ਕੀਤੀ। ਓਕੇ ਜੀ, ਜਦੋਂ ਇਹਨਾਂ ਨੇ ਉੱਚੀ ਵਿੱਦਿਆ ਲੈਣੀ ਸੀ, ਕਾਲਜ ਗਏ, ਉਸ ਤੋਂ ਬਾਅਦ ਇਹਨਾਂ ਨੇ ਦੋ ਡਿਗਰੀਆਂ ਲਈਆਂ ਸੀਗੀਆਂ। ਤੇ ਜੇਕਰ ਆਪਾਂ ਗੱਲ ਕਰੀਏ, ਇਹਨਾਂ ਨੇ ਡੀ ਕੀਤੀ ਹੈ, ਆਫ ਕੋਰਸ ਕੀਤੀ ਹੈ। ਡੀ ਦੇ ਵਿੱਚ ਜਿਹੜੇ ਇਹਨਾਂ ਨੇ ਥੀਸਿਸ ਸਬਮਿਟ ਕੀਤੇ ਸੀ, ਉਹ ਕਿਹਦੇ ਬਾਰੇ ਸੀ? ਇਹਨਾਂ ਨੇ ਲਿਪੀ ਤਾਂ ਗੁਰਮੁਖੀ ਵਰਤਣੀ ਸੀ, ਯਾਨੀ ਗੁਰਮੁਖੀ ਲਿਪੀ ਦੇ ਵਿੱਚ ਹਿੰਦੀ ਕਵਿਤਾ ਦੇ ਬਾਰੇ ਵਿੱਚ ਵਿਚਾਰ ਵਿਮਰਸ਼ ਕਰਨਾ, ਇਹੀ ਇਹਨਾਂ ਦੇ ਥੀਸਿਸ ਦਾ ਉਹ ਸੀਗਾ ਮੇਨ ਮੋਟਿਵ। ਠੀਕ ਹੈ, ਤਾਂ ਇਹ ਤੁਸੀਂ ਯਾਦ ਰੱਖਣਾ ਹੈ, ਇਹਨਾਂ ਦੀ ਡੀ we and ਸਾਹਿਤ ਦੀਆਂ ਡਿਗਰੀਆਂ ਵੀ। ਅੱਗੇ ਦੇਖੋ ਚੌਥਾ ਪ੍ਰਸ਼ਨ। ਇੱਥੇ ਮੈਂ ਤੁਹਾਨੂੰ ਕੁਝ ਕਥਨ ਦਿੱਤੇ ਹੈ, ਤੁਸੀਂ ਦੱਸਣਾ ਹੈ ਕਿ ਹਰਭਜਨ ਸਿੰਘ ਨੇ ਇਹਨਾਂ ਦੇ ਵਿੱਚੋਂ ਕਿਹੜਾ ਕਥਨ ਬੋਲਿਆ ਸੀਗਾ। ਠੀਕ ਹੈ, ਮਾਤ ਪਰੰਪਰਾ ਅਟੁੱਟ ਹੈ, ਨਦੀ ਦੇ ਸਮਾਨ ਸਦਾ ਪ੍ਰਵਾਹਮਾਨ ਹੈ, ਪਹਿਲਾ। ਦੂਸਰਾ, ਮਾਤ ਵਿਛੜ ਜਾਂਦੀ ਹੈ ਪਰ ਮਰਦੀ ਕਦੇ ਨਹੀਂ। ਤੀਸਰਾ, ਮਾਤ ਭਾਸ਼ਾ, ਮਾਤ ਧਰਮ, ਮਾਤ ਸੰਸਕ੍ਰਿਤ ਆਦਿ ਅਨੇਕਾਂ ਰੂਪਾਂ ਦੇ ਵਿੱਚ ਸਦਾ ਜਿਉਂਦੀ ਰਹਿੰਦੀ ਹੈ, ਜਾਂ ਫਿਰ ਇਹ ਸਾਰੇ ਹੀ। ਹਾਂਜੀ, ਪ੍ਰਸ਼ਨ ਨੰਬਰ ਚੌਥੇ ਦੇ ਲਈ ਆਨਸਰ ਕਰੋ, ਕੀ ਹੋਏਗਾ ਚੌਥੇ ਦੇ ਲਈ? ਸੀ ਉੱਤਰ, ਓਕੇ, ਬਟ ਇਸ ਦਾ ਉੱਤਰ ਹੈ ਸਾਰੇ। ਠੀਕ ਹੈ ਜੀ, ਦੇਖੋ ਤੁਸੀਂ ਨਾ ਇਹਨਾਂ ਦੀ ਪੂਰੀ ਕੋਟ ਅਗਰ ਇਕੱਠੀ ਕਰੋਗੇ, ਤੁਹਾਨੂੰ ਪਤਾ ਚੱਲ ਜਾਏਗਾ ਕਿ ਐਕਚੁਅਲੀ ਇਹ ਮਾਤ ਭਾਸ਼ਾ ਦੇ ਬਾਰੇ ਵਿੱਚ ਵੀ ਕਹਿਣਾ ਚਾਹੁੰਦੇ ਨੇ ਤੇ ਨਾਲ ਦੇ ਨਾਲ ਆਪਣੀ ਮਦਰ ਦੇ ਨਾਲ ਰਿਲੇਟ ਕਰਕੇ ਕਹਿ ਰਹੇ ਨੇ, ਕਿਉਂਕਿ ਇਹਨਾਂ ਨੇ ਕਿਹਾ ਸੀਗਾ ਕਿ ਮਾਤ ਪਰੰਪਰਾ ਅਟੁੱਟ ਹੁੰਦੀ ਹੈ, ਜਿਵੇਂ ਨਦੀ ਹਮੇਸ਼ਾ ਵਹਿੰਦੀ ਰਹਿੰਦੀ ਹੈ, ਇਹ ਵੀ ਪ੍ਰਵਾਹ 'ਚ ਰਹਿੰਦੀ ਹੈ। ਕਹਿੰਦੇ ਕਿ ਤੁਸੀਂ ਆਪਦੀ ਮਾਂ ਤੋਂ ਵਿਛੜ ਤਾਂ ਸਕਦੇ ਹੋ ਕਿਉਂਕਿ ਉਹਨਾਂ ਦੀ ਡੈਥ ਹੋ ਗਈ ਸੀ, ਰਾਈਟ, ਪਰ ਮਰਦੀ ਕਦੇ ਵੀ ਨਹੀਂ ਹੈ। ਤਾਂ ਕਹਿੰਦੇ ਕਿ ਜਿਹੜੀ ਮਾਤ ਭਾਸ਼ਾ ਹੈ, ਉਹ ਮਾਤ ਧਰਮ ਦੇ ਵਿੱਚ ਤੇ ਮਾਤ ਸੰਸਕ੍ਰਿਤੀ ਦੇ ਰੂਪ ਦੇ ਵਿੱਚ ਹਮੇਸ਼ਾ ਜਿਉਂਦੀ ਰਹਿੰਦੀ ਹੈ। ਸਮਝ ਗਏ? ਤਾਂ ਇਸ ਤਰੀਕੇ ਦੇ ਨਾਲ ਤੁਸੀਂ ਚੌਥੇ ਦਾ ਆਨਸਰ ਯਾਦ ਰੱਖੋਗੇ, ਡੀ ਉੱਤਰ ਆਏਗਾ। ਗੁਰਪ੍ਰੀਤ ਜੀ ਬਿਲਕੁਲ ਸਹੀ। ਅੱਗੇ ਦੇਖੋ ਪੰਜਵਾਂ ਪ੍ਰਸ਼ਨ, ਹਰਭਜਨ ਸਿੰਘ ਦੀ ਕਾਵ ਰਚਨਾ ਦੱਸਣੀ ਹੈ, ਇਹਨਾਂ ਵਿੱਚੋਂ ਕਿਹੜੀ ਹੈ? ਅਲਵਿਦਾ ਤੋਂ ਪਹਿਲਾਂ, ਨਿੱਕ ਸੁੱਕ, ਚੌਥੇ ਦੀ ਉਡੀਕ, ਟੁਕੀਆਂ ਜੀਭਾਂ ਵਾਲੇ ਅਤੇ ਸਾਰੇ। ਪ੍ਰਸ਼ਨ ਨੰਬਰ ਪੰਜਵੇਂ ਦੇ ਲਈ ਆਨਸਰ ਕਰੋ, ਕੀ ਆਏਗਾ? ਹਾਂਜੀ ਜੀ, Yes please, question number five ਦੇ ਲਈ ਕੀ ਉੱਤਰ ਆਏਗਾ? ਔਰ ਅਗਰ ਤੁਹਾਨੂੰ ਲੈਕਚਰ ਚੰਗਾ ਲੱਗ ਰਿਹਾ ਹੈ ਤਾਂ do like and subscribe the channel, okay? ਪੰਜਵੇਂ ਦੇ ਲਈ ਡੀ ਉੱਤਰ ਆ ਰਿਹਾ ਹੈ, ਬਹੁਤ ਵਧੀਆ। ਇਹ ਸਾਰੀਆਂ ਦੀਆਂ ਸਾਰੀਆਂ ਹੀ ਕਾਵ ਰਚਨਾਵਾਂ ਹੈਗੀਆਂ ਨੇ ਜੀ ਹਰਭਜਨ ਸਿੰਘ ਦੀਆਂ। ਇੱਥੇ ਵੈਸੇ ਮੈਂ ਕੁਝ ਦਿੱਤੀਆਂ, ਪਰ ਤੁਹਾਨੂੰ ਪਤਾ ਹੀ ਹੈ ਕਿ ਹਰਭਜਨ ਸਿੰਘ ਨੇ ਬਹੁਤ ਸਾਰੀਆਂ ਕਾਵ ਰਚਨਾਵਾਂ ਕੀਤੀਆਂ ਨੇ, ਓਕੇ? ਤੇ ਤੁਹਾਨੂੰ ਆਲਮੋਸਟ ਵੈਸੇ ਪਤਾ ਹੋਣਾ ਚਾਹੀਦਾ ਆ ਇਹਨਾਂ ਦੇ ਸਾਰਿਆਂ ਦੇ ਬਾਰੇ ਵਿੱਚ, ਠੀਕ ਹੈ ਜੀ। ਜੇਕਰ ਆਪਾਂ ਗੱਲ ਕਰਦੇ ਹਾਂ ਇਹਨਾਂ ਦੀਆਂ ਰਚਨਾਵਾਂ ਦੀ, ਤਾਂ ਜਿਹੜੀ ਅਲਵਿਦਾ ਤੋਂ ਪਹਿਲਾਂ ਆ, ਇਹ ਕਦੋਂ ਆਈ ਸੀ? ਉੱਨੀ ਸੌ ਚੁਰਾਸੀ ਦੇ ਵਿੱਚ ਆਈ ਸੀ। ਨਿੱਕ ਸੁੱਕ ਦਾ ਸਾਲ ਉੱਨੀ ਸੌ ਉਨਾਨਵੇਂ ਦਾ ਹੈ ਤੇ ਜਿਹੜੀ ਚੌਥੇ ਦੀ ਉਡੀਕ ਹੈ, ਉੱਨੀ ਸੌ ਇਕਾਨਵੇਂ ਦੇ ਵਿੱਚ ਆਈ ਸੀਗੀ, ਓਕੇ ਜੀ। ਤੇ ਟੁਕੀਆਂ ਜੀਭਾਂ ਵਾਲੇ ਜਿਹੜੀ ਹੈ, ਇਹ ਉੱਨੀ ਸੌ ਸਤੱਤਰ ਦੇ ਵਿੱਚ ਆਈ ਸੀ। ਤਾਂ ਤੁਸੀਂ ਇਹਨਾਂ ਦੇ ਨਾਲ ਦੇ ਨਾਲ ਸਾਲ ਵੀ ਯਾਦ ਰੱਖ ਸਕਦੇ ਹੋ, ਕਿਉਂਕਿ ਇਹ ਇੰਪੋਰਟੈਂਟ ਵਾਲੀਆਂ ਕਾਵ ਰਚਨਾਵਾਂ ਹੈਗੀਆਂ। ਓਕੇ, ਚਲੋ ਨੈਕਸਟ ਦੇਖੋ, ਕੁਐਸਚਨ ਨੰਬਰ ਛੇ, ਹਰਭਜਨ ਸਿੰਘ ਨੇ ਕਿਸ ਦੀ ਜੀਵਨੀ ਨੂੰ ਕਾਵ ਕ੍ਰਿਤ ਵਿੱਚ ਚਿੱਤਰਨ ਕੀਤਾ ਹੈ? ਹੁਣ ਧਿਆਨ ਨਾਲ ਦੇਖਣਾ, because ਇਹ ਵਾਲਾ ਕੁਐਸਚਨ ਮੇਰੇ ਅਕੋਰਡਿੰਗ ਬਹੁਤ ਇੰਪੋਰਟੈਂਟ ਹੈ। ਬਾਕੀ ਅਗਰ ਈਜ਼ੀ ਪੇਪਰ ਆ ਜਾਏ ਤਾਂ ਕੁਝ ਕਹਿ ਨਹੀਂ ਸਕਦੇ। Thanks ਦਰਸ਼ਨ ਜੀ। ਅਦਰਵਾਈਜ਼ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿ ਕਿੰਨਾ ਦੀ ਜੀਵਨੀ ਹੈ ਜਿਨ੍ਹਾਂ ਨੂੰ ਇਹਨਾਂ ਨੇ ਕਾਵ ਕਿਰਤ ਦੇ ਵਿੱਚ ਲਿਖਿਆ ਸੀਗਾ? ਫਰੀਦ ਜੀ, ਕਬੀਰ ਜੀ, ਧੰਨਾ ਜੀ ਜਾਂ ਫਿਰ ਰਾਮਾਨੰਦ ਜੀ। ਪ੍ਰਸ਼ਨ ਨੰਬਰ ਛੇਵੇਂ ਦੇ ਲਈ ਉੱਤਰ ਕਰੋ, ਕੀ ਆਏਗਾ? ਹਾਂਜੀ ਜੀ, ਬੀ ਉੱਤਰ, ਵੈਰੀ ਗੁੱਡ ਪ੍ਰੀਤ ਜੀ, ਬਿਲਕੁਲ ਠੀਕ ਕਿਹਾ। ਇਸ ਦਾ ਉੱਤਰ ਹੋ ਜਾਊਗਾ ਕਬੀਰ ਜੀ, ਠੀਕ ਹੈ ਜੀ। ਤੇ ਜੇਕਰ ਮੈਂ ਗੱਲ ਕਰਾਂ ਇਹਨਾਂ ਦੀ, ਇੱਕ ਬੜੀ ਹੀ ਇੰਪੋਰਟੈਂਟ ਕਵਿਤਾ ਦੀਆਂ ਲਾਈਨਾਂ ਹੈਗੀਆਂ ਜਿਹੜੀਆਂ ਬਹੁਤ ਵਾਰ ਪੁੱਛੀਆਂ ਜਾ ਚੁੱਕੀਆਂ। ਸੌਂ ਜਾ ਮੇਰੇ ਮਾਲਕਾ ਵੇ ਵਰਤਿਆ ਹਨੇਰ, ਵੇ ਕਾਲਖਾਂ ਚ ਤਾਰਿਆਂ ਦੀ ਡੁੱਬ ਗਈ ਸਵੇਰ, ਵੇ ਪਸਰੀ ਜਵਾਨ ਸੌਰੀ ਜਹਾਨ ਉੱਤੇ ਮੌਤ ਦੀ ਹਵਾੜ, ਵੇ ਖਿੰਡ ਗਈਆਂ ਮਹਿਫਲਾਂ ਤੇ ਛਾ ਗਈ ਉਜਾੜ। ਇਹ ਤੁਸੀਂ ਥੋੜਾ ਜਿਹਾ ਯਾਦ ਰੱਖ ਲੈਣਾ ਕਿ ਇਹ ਜਿਹੜੀ ਰਚਨਾ ਆ, ਇਹ ਹਰਭਜਨ ਸਿੰਘ ਦੀ ਲਿਖੀ ਹੋਈ ਹੈ, ਠੀਕ ਹੈ ਜੀ। ਓਕੇ, ਅੱਗੇ ਦੇਖਦੇ ਹਾਂ ਸੱਤਵਾਂ ਪ੍ਰਸ਼ਨ, ਹਰਭਜਨ ਸਿੰਘ ਨੂੰ ਇਹਨਾਂ ਦੇ ਵਿੱਚੋਂ ਕਿਹੜਾ ਸਨਮਾਨ ਮਿਲਿਆ ਸੀ? ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਧਾਲੀਵਾਲ ਸਨਮਾਨ, ਕਬੀਰ ਸਨਮਾਨ, ਸਰਸਵਤੀ ਸਨਮਾਨ ਅਤੇ ਉਪਰੋਕਤ ਦੋਨੋਂ, ਕੇਵਲ ਇੱਕ ਅਤੇ ਦੋ। ਹਾਂਜੀ, ਪ੍ਰਸ਼ਨ ਨੰਬਰ ਸੱਤਵੇਂ ਦੇ ਲਈ ਉੱਤਰ ਕਰਨਾ ਹੈ, ਇਹਨਾਂ ਦੇ ਵਿੱਚੋਂ ਹਰਭਜਨ ਸਿੰਘ ਨੂੰ ਕਿਹੜਾ ਸਨਮਾਨ ਮਿਲਿਆ ਸੀ? Yes please. ਹਾਂਜੀ, ਸ਼ਾਬਾਸ਼, ਚਲੋ ਆਨਸਰ ਮੀ।
ਓਕੇ, ਸੱਤਵੇਂ ਦੇ ਲਈ ਤੁਹਾਡਾ ਆਨਸਰ ਸਾਰੇ ਸਾਰੇ ਤਾਂ ਬੱਚੇ, ਅੱਛਾ, ਮਤਲਬ ਕਿ ਤੁਸੀਂ ਇਹ ਕਹਿ ਰਹੇ ਹੋ ਸਰਸਵਤੀ ਸਨਮਾਨ ਅਤੇ ਦੋਨੋਂ, ਹਾਂ, ਸੀ ਲਗਾ ਰਹੇ ਹੋ, ਬਟ ਇਸ ਦਾ ਉੱਤਰ ਕੀ ਹੈ ਜੀ? ਸੀ। ਹਾਂ, ਬਿਲਕੁਲ ਸਹੀ ਹੈ। ਸਰਸਵਤੀ ਸਨਮਾਨ ਤੇ ਉੱਪਰ ਵਾਲੇ ਦੋਨੋਂ ਦੇ ਜਿਹੜੇ ਅਵਾਰਡਸ ਹੈਗੇ ਨੇ, ਉਹ ਮਿਲੇ ਨੇ। ਵੈਸੇ ਹਰਭਜਨ ਸਿੰਘ ਨੂੰ ਬਹੁਤ ਸਾਰੇ ਅਵਾਰਡਸ ਮਿਲੇ ਆ, ਠੀਕ ਹੈ। ਤੇ ਜਿਹੜਾ ਸਾਹਿਤ ਅਕਾਦਮੀ ਅਵਾਰਡ ਹੈ, ਕਿਤੇ ਕਿਤੇ ਤੁਹਾਨੂੰ ਉੱਨੀ ਸੌ ਉਣਹੱਤਰ ਦਾ ਟਾਈਮ ਦਿੱਤਾ ਹੁੰਦਾ ਹੈ, ਕਿਤੇ ਕਿਤੇ ਸੱਤਰ ਦਿੱਤਾ ਹੁੰਦਾ ਹੈ, ਪਰ ਤੁਸੀਂ ਰਚਨਾ ਦਾ ਨਾਮ ਯਾਦ ਰੱਖ ਲੈਣਾ, ਕਿਹੜੀ ਹੈ ਜੀ? ਨਾ ਧੁੱਪੇ ਨਾ ਛਾਵੇਂ, ਠੀਕ ਹੈ। ਤੇ ਇੱਕ ਜਿਹੜੀ ਸਾਹਿਤ ਅਕਾਦਮੀ ਵਾਲੀ ਆਪਣੀ ਵੀਡੀਓ ਹੈ, ਉਹ ਦੇਖ ਲੈਣਾ, ਉਹਦੇ 'ਚ ਕਾਫੀ ਜ਼ਿਆਦਾ ਰੈਲੇਵੈਂਟ ਇਨਫੋਰਮੇਸ਼ਨ ਦਿੱਤੀ ਹੋਈ ਹੈ। ਤੇ ਜਿਹੜਾ ਕਬੀਰ ਸਨਮਾਨ ਹੈ, ਇਹ ਇਹਨਾਂ ਨੂੰ ਉੱਨੀ ਸੌ ਸਤਾਸੀ ਚ ਮਿਲਿਆ ਸੀ। Saraswati Samman is very very important, ਇਹ ਇਹਨਾਂ ਨੂੰ ਉੱਨੀ ਸੌ ਚੁਰਾਨਵੇਂ ਦੇ ਵਿੱਚ ਦਿੱਤਾ ਗਿਆ ਸੀਗਾ, ਠੀਕ ਹੈ ਜੀ। ਇਸ ਤੋਂ ਬਿਨਾ ਜਿਹੜੀ ਆਪਾਂ ਲੁਧਿਆਣਾ ਦੀ ਪੰਜਾਬੀ ਸਾਹਿਤ ਅਕਾਦਮੀ ਦੀ ਗੱਲ ਕਰ ਰਹੇ ਹਾਂ, ਇਹਨਾਂ ਨੇ ਧਾਲੀਵਾਲ ਅਵਾਰਡ ਇਹਨਾਂ ਨੂੰ ਦੋ ਹਜ਼ਾਰ ਦੋ ਦੇ ਵਿੱਚ ਦਿੱਤਾ, ਠੀਕ ਹੈ ਜੀ। ਤਾਂ ਇਹ ਸਾਰੇ ਯਾਦ ਰੱਖਣੇ ਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅੱਠਵਾਂ ਦੇਖਦੇ ਹਾਂ। ਹਰਭਜਨ ਸਿੰਘ ਨੇ ਕਿੰਨਾ ਗੁਰੂ ਸਾਹਿਬਾਨਾਂ ਨਾਲ ਸੰਬੰਧਿਤ ਕਵਿਤਾਵਾਂ ਲਿਖੀਆਂ? ਬੜਾ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਤਾਂ ਇਹ ਦੱਸੋ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਦੋਨੋਂ ਜਾਂ ਇੱਕ ਅਤੇ ਦੋ? ਉੱਤਰ ਕਰੋ ਪ੍ਰਸ਼ਨ ਨੰਬਰ ਅੱਠਵੇਂ ਦੇ ਲਈ। ਓਕੇ ਸੁਖਦੀਪ ਜੀ, ਕੋਈ ਗੱਲ ਨਹੀਂ, ਕਦੀ ਕਦੀ ਨੈਟਵਰਕ ਇਸ਼ੂ ਹੋ ਸਕਦਾ ਹੈ ਤੁਹਾਡੇ ਵੱਲ, ਕੋਈ ਪ੍ਰੋਬਲਮ ਨਹੀਂ, ਬਾਅਦ ਵਿੱਚ ਰਿਕਾਰਡਿੰਗ ਸੁਣ ਲੈਣਾ, ਰਾਈਟ? ਚਲੋ, ਅੱਠਵੇਂ ਦੇ ਲਈ ਉੱਤਰ ਕਰੋ, ਕੀ ਹੋਏਗਾ ਜੀ? ਕਿਹੜੇ ਗੁਰੂ ਸਾਹਿਬਾਨਾਂ ਨਾਲ ਸੰਬੰਧਿਤ? ਤੁਹਾਡਾ ਆਨਸਰ ਆ ਰਿਹਾ ਵੈ ਸੀ, ਪਰ ਇਸ ਦਾ ਧਿਆਨ ਰੱਖਣਾ, ਇਸ ਦਾ ਉੱਤਰ ਡੀ ਹੋਏਗਾ, ਯਾਨੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਬਾਰੇ ਇਹਨਾਂ ਨੇ ਕੋਈ ਨਹੀਂ ਲਿਖਿਆ। ਇਹਨਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ, ਇਹਨਾਂ ਦੋਨਾਂ ਦੇ ਬਾਰੇ ਵਿੱਚ ਲਿਖਿਆ, ਠੀਕ ਹੈ ਜੀ। ਯਾਨੀ ਕਿ ਇੱਕ ਤਰ੍ਹਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਧਾਰਮਿਕ ਰਚਨਾਵਾਂ ਵੀ ਇਹਨਾਂ ਨੇ ਕੀਤੀਆਂ, ਬਟ ਇੱਥੇ ਤੁਸੀਂ ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਵੀ ਨਾਮ ਯਾਦ ਰੱਖ ਸਕਦੇ ਹੋ, ਕਿਉਂਕਿ ਉਹਨਾਂ ਦੇ ਨਾਲ ਰਿਲੇਟਡ ਵੀ ਇਹਨਾਂ ਨੇ ਰਚਨਾਵਾਂ ਕੀਤੀਆਂ ਸੀਗੀਆਂ। ਓਕੇ ਜੀ, ਠੀਕ ਹੈ। ਜਿਵੇਂ ਕਿ ਹੁਣ ਸ਼੍ਰੀ ਗੁਰੂ ਨਾਨਕ ਦੇਵ ਜੀ ਜਦੋਂ ਮਾਰੂਥਲ ਦੇ ਵਿੱਚੋਂ ਲੰਘਦੇ ਹੈ, ਕਿਵੇਂ ਉਹਨਾਂ ਦੀ ਪੈੜ ਉੱਥੇ ਰਹਿ ਜਾਂਦੀ ਹੈ। ਫਿਰ ਦਸਵੇਂ ਪਾਤਸ਼ਾਹ ਦੀ ਜਿਹੜੀ ਤਲਵਾਰ ਹੈ, ਉਹਦੀ ਲਿਸ਼ਕੋਰ ਕਿਸ ਤਰ੍ਹਾਂ ਆਕਾਸ਼ ਤੱਕ ਜਿਵੇਂ ਬਿਜਲੀ ਚਮਕਦੀ ਹੈ, ਉਹਨੂੰ ਵੀ ਮਾਤ ਪਾ ਦਿੰਦੀ ਹੈ। ਐਦਾਂ ਦੇ ਚਿੰਤਨ ਹਰਭਜਨ ਸਿੰਘ ਨੇ ਆਪਣੀਆਂ ਕਵਿਤਾਵਾਂ ਦੇ ਵਿੱਚ ਪੇਸ਼ ਕੀਤੇ ਹੈ ਤੇ ਆਪਣੀ ਗੱਲ ਨੂੰ ਵਧੀਆ ਢੰਗ ਦੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ। ਯਾਨੀ ਕਿ ਉਹਨਾਂ ਨੇ ਅਲੰਕਾਰਾਂ ਦੀ ਵਰਤੋਂ, then ਉਹਨਾਂ ਨੇ ਉਪਮਾਵਾਂ ਦੀ ਵਰਤੋਂ, ਫਿਰ ਉਸ ਤੋਂ ਬਾਅਦ ਸ਼ਬਦਾਂ ਦੇ ਨਾਲ ਖੇਲ ਕੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ ਜੀ। ਅਗਲਾ ਪ੍ਰਸ਼ਨ ਜੋ ਕਿ ਹੋਰ ਵੀ ਜ਼ਿਆਦਾ ਇੰਪੋਰਟੈਂਟ ਹੈ, ਉਹ ਹੈਗਾ ਆ ਜੀ ਨੌਵਾਂ ਪ੍ਰਸ਼ਨ। ਹਰਭਜਨ ਸਿੰਘ ਦੀ ਕਿਸ ਰਚਨਾ ਦਾ ਮੂਲ ਗੌਤਮ ਬੁੱਧ ਦਾ ਤਿਆਗ ਹੈ? ਮੱਥੇ ਸੌਰੀ ਮੱਥਾ ਦੀਵੇ ਵਾਲਾ, ਨਾ ਧੁੱਪੇ ਨਾ ਛਾਵੇਂ, ਰੁੱਖ ਤੇ ਰਿਸ਼ੀ, ਅਲਵਿਦਾ ਤੋਂ ਪਹਿਲਾਂ।
ਓ ਓਕੇ, ਚਲੋ, ਕੀ ਉੱਤਰ ਹੋਏਗਾ ਨੌਵੇਂ ਦਾ? ਜੇਕਰ ਤੁਸੀਂ ਨਾ ਗੌਤਮ ਬੁੱਧ ਨੂੰ ਦਿਮਾਗ ਦੇ ਵਿੱਚ ਲੈ ਆਓਗੇ ਤੇ ਉਸ ਦੇ ਬੇਸ ਦੇ ਉੱਪਰ ਉਹਨਾਂ ਦੀ ਅਗਰ ਤੁਸੀਂ ਲਾਈਫ ਬਾਰੇ, ਚਲੋ ਪਿਕਚਰ ਤਾਂ ਕਦੀ ਨਾ ਕਦੀ ਦੇਖੀ ਹੋਣੀ ਹੈ, ਤਾਂ ਉਹਨਾਂ ਦੇ ਨਾਲ ਰਿਲੇਟ ਕਰੋਗੇ ਤਾਂ ਨੌਵੇਂ ਦਾ ਪ੍ਰਸ਼ਨ ਤੁਹਾਡਾ ਕਦੀ ਵੀ ਗਲਤ ਨਹੀਂ ਹੋ ਸਕਦਾ। ਨੌਵੇਂ ਦੇ ਲਈ ਤੁਹਾਡਾ ਆਨਸਰ ਆ ਰਿਹਾ ਆ ਸੀ, ਰੁੱਖ ਤੇ ਰਿਸ਼ੀ, ਹੈ ਨਾ? ਬਿਲਕੁਲ ਸਹੀ ਹੈ। ਦੇਖੋ, ਮਹਾਤਮਾ ਬੁੱਧ ਜਿਹੜੇ ਨੇ ਉਹ ਰਿਸ਼ੀ ਸੀਗੇ ਤੇ ਜ਼ਿਆਦਾਤਰ ਤੁਸੀਂ ਉਹਨਾਂ ਦੀਆਂ ਫੋਟੋਜ਼ ਦੇਖੀਆਂ ਹੋਣਗੀਆਂ, ਉਹ ਰੁੱਖ ਦੇ ਹੇਠਾਂ ਬੈਠ ਕੇ ਲਾਈਕ ਤਪੱਸਿਆ ਕਰਦੇ ਹੁੰਦੇ ਸੀ ਤੇ ਜਿਹੜੀ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ, ਉਹ ਵੀ ਇੱਕ ਰੁੱਖ ਦੇ ਹੇਠਾਂ ਹੋਈ ਸੀ। ਤਾਂ ਉਹਦੇ ਨਾਲ ਹੀ ਤੁਸੀਂ ਦੋਨਾਂ ਚੀਜ਼ਾਂ ਨੂੰ ਜੋੜ ਕੇ ਰੁੱਖ ਤੇ ਰਿਸ਼ੀ ਲੈ ਕੇ ਆ ਸਕਦੇ ਹੋ। ਠੀਕ ਹੈ ਜੀ, ਸਮਝ ਗਏ? ਓਕੇ, ਤਾਂ ਇਹਦਾ ਮਤਲਬ ਕਿ ਮਹਾਤਮਾ ਬੁੱਧ ਦੇ ਬਾਰੇ, ਉਹਨਾਂ ਦੇ ਤਿਆਗ ਦੇ ਬਾਰੇ ਵਿੱਚ ਰੁੱਖ ਤੇ ਰਿਸ਼ੀ ਦੇ ਵਿੱਚ ਇਹਨਾਂ ਨੇ ਦਿਖਾਇਆ ਆ, ਪਰ ਨਾਲ ਦੀ ਨਾਲ ਇਹਦੇ ਵਿੱਚ ਇਹਨਾਂ ਨੇ ਪੱਛਮੀ ਚਿੰਤਨ ਦੀਆਂ ਪ੍ਰਣਾਲੀਆਂ ਦੀ ਵਰਤੋਂ ਕੀਤੀ ਹੈ, ਨਿਰਾਸ਼ਾਵਾਦ ਵੀ ਦਿਖਾਇਆ ਹੈ, ਅਸਤਿਤਵਵਾਦ ਵੀ ਦਿਖਾਇਆ ਹੈ। ਠੀਕ ਹੈ, ਯਾਨੀ ਕਿ ਇਹ ਤਿੰਨੋਂ ਚੀਜ਼ਾਂ ਵੀ ਇਸ ਰਚਨਾ ਦੇ ਵਿੱਚ ਤੁਹਾਨੂੰ ਦਿਖਾਈ ਦੇ ਜਾਣਗੀਆਂ। ਓਕੇ, ਅੱਗੇ ਦੇਖੋ ਜੀ, ਦਸਵਾਂ ਪ੍ਰਸ਼ਨ, ਹੇਠਾਂ ਵਿੱਚੋਂ ਕਿਹੜਾ ਕਾਵਿ ਸੰਗ੍ਰਹਿ ਹਰਭਜਨ ਸਿੰਘ ਦੇ ਦੇਹਾਂਤ ਤੋਂ ਬਾਅਦ ਛਪਿਆ? ਜੂਨ ਉੱਨੀ ਸੌ ਚੁਰਾਸੀ, ਅਧਰੈਣੀ, ਤਾਰ ਤੁਪਕਾ, ਮੈਂ ਜੋ ਬੀਤ ਗਿਆ। ਹਾਂਜੀ, ਪ੍ਰਸ਼ਨ ਨੰਬਰ ਦਸਵੇਂ ਦੇ ਲਈ ਆਨਸਰ ਕਰੋ, ਕੀ ਹੋਏਗਾ? ਯੈਸ, ਦੇਖੋ ਬੱਚਾ, ਜੇ ਤੁਸੀਂ ਮਿਹਨਤ ਕਰ ਲਈ, D triple S B ਤੁਸੀਂ ਆਰਾਮ ਨਾਲ ਕੱਢ ਲੋਗੇ, ਕਿਉਂਕਿ ਛੇ ਸਾਢੇ ਛੇ ਸੌ ਦੇ ਕਰੀਬ ਹੀ ਲੋਕ ਨੇ ਮੇਰੇ ਖਿਆਲ 'ਚ ਜਿਨ੍ਹਾਂ ਨੇ ਅਪਲਾਈ ਕੀਤਾ, ਤਾਂ ਬਹੁਤ ਆਸਾਨੀ ਦੇ ਨਾਲ ਨਿਕਾਲਿਆ ਜਾ ਸਕਦਾ ਹੈ ਜਿਹੜੇ ਵੀ ਬੱਚੇ ਮਿਹਨਤ ਕਰਨਗੇ। ਦਸਵੇਂ ਦੇ ਲਈ ਤੁਹਾਡਾ ਆਨਸਰ ਆਇਆ ਡੀ, ਬਟ ਇਹ ਹੋਏਗਾ ਜੂਨ ਉੱਨੀ ਸੌ ਚੁਰਾਸੀ। ਠੀਕ ਹੈ, ਯਾਨੀ ਕਿ ਏ ਜਿਹੜਾ ਆ ਨਾ ਉਹ ਉੱਤਰ ਆਏਗਾ। ਹੁਣ ਤੁਸੀਂ ਦੇਖੋ, ਮੈਂ ਇਹਨਾਂ ਦੀਆਂ ਜੇਕਰ ਸਾਰੀਆਂ ਰਚਨਾਵਾਂ ਦੀ ਗੱਲ ਕਰਾਂ, ਇੱਕ ਸੈਕਿੰਡ ਰੁਕਣਾ ਪਲੀਜ਼, ਇੱਕ ਮਿੰਟ ਲਈ ਰੁਕੋ। ਹੂੰ ਤਾਂ ਦੇਖੋ, ਜੇਕਰ ਮੈਂ ਗੱਲ ਕਰਦੀ ਹਾਂ ਅਧਰੈਣੀ ਦੀ, ਠੀਕ ਹੈ, ਤਾਂ ਇਹ ਆਂਦੀ ਹੈ ਜੀ ਉੱਨੀ ਸੌ ਬਾਹਠ ਦੇ ਵਿੱਚ, ਰਾਈਟ? ਓਕੇ, ਇਸ ਤੋਂ ਅੱਗੇ ਜੋ ਮੈਂ ਬੀਤ ਗਿਆ ਜਾਂ ਮੈਂ ਜੋ ਬੀਤ ਗਿਆ ਐਕਚੁਅਲੀ, ਹੈ ਨਾ, ਇਹ ਆਂਦੀ ਹੈ ਉੱਨੀ ਸੌ ਸੱਤਰ ਦੇ ਵਿੱਚ। ਠੀਕ ਹੈ, ਜਿਹੜੀ ਆਈ ਸੀ ਇਹਨਾਂ ਦੀ ਆ ਰਹਿ ਗਿਆ ਨਾ ਤਾਰ ਤੁਪਕਾ, ਇਹ ਮੇਰੇ ਸਾਹਮਣੇ ਕਿਤੇ ਆ ਨਹੀਂ ਰਿਹਾ। ਜੇ ਮੈਨੂੰ ਅੱਗੇ ਆਂਦਾ ਆ ਤਾਂ ਮੈਂ ਫੋਰ ਸ਼ੋਰ ਤੁਹਾਨੂੰ ਦੱਸੂਗੀ ਕਿ ਤਾਰ ਤੁਪਕਾ ਵੀ ਇਹਨਾਂ ਦੀ ਡੈਥ ਤੋਂ ਪਹਿਲਾਂ ਆ ਚੁੱਕੀ ਸੀ, ਪਰ ਜਿਹੜੀ ਜੂਨ ਉੱਨੀ ਸੌ ਚੁਰਾਸੀ ਆਂਦੀ ਹੈ, ਇਹ ਕਦੋਂ ਆਂਦੀ ਹੈ? ਇਹਨਾਂ ਦੀ ਡੈਥ ਤੋਂ ਬਾਅਦ ਆਂਦੀ ਹੈ। ਠੀਕ ਹੈ, ਓਕੇ, ਅੱਗੇ ਦੇਖੋ ਗਿਆਰ੍ਹਵਾਂ ਪ੍ਰਸ਼ਨ, ਹਰਭਜਨ ਸਿੰਘ ਨੇ ਉੱਨੀ ਸੌ ਸੰਤਾਲੀ ਦੇ ਘਮਸਾਨ ਵੇਲੇ ਕਿਹੜੀ ਕਵਿਤਾ ਲਿਖੀ ਸੀ? ਮੈਂ ਬਾਰੇ ਨਹੀਂ ਕਿਹਾ, ਮੈਂ ਕਿਹਾ ਕਿ ਉਸ ਟਾਈਮ ਤੇ ਇਹਨਾਂ ਨੇ ਕਿਹੜੀ ਲਿਖੀ ਹੈ। ਜੂਨ ਉੱਨੀ ਸੌ ਚੁਰਾਸੀ, ਸੌਂ ਜਾ ਮੇਰੇ ਮਾਲਕਾ, ਮੇਰੀ ਕਾਵਿ ਯਾਤਰਾ ਜਾਂ ਅਲਵਿਦਾ ਤੋਂ ਪਹਿਲਾਂ। ਹਾਂਜੀ, ਗਿਆਰ੍ਹਵੇਂ ਪ੍ਰਸ਼ਨ ਦੇ ਲਈ ਉੱਤਰ ਕਰਨਾ ਹੈ, ਉੱਨੀ ਸੌ ਸੰਤਾਲੀ ਦੇ ਟਾਈਮ ਦੇ ਉੱਪਰ ਇਹਨਾਂ ਨੇ ਕਿਹੜੀ ਕਵਿਤਾ ਲਿਖੀ ਸੀ? ਹਾਂਜੀ ਜੀ, ਗਿਆਰ੍ਹਵੇਂ ਲਈ ਬੀ ਉੱਤਰ ਆ ਰਿਹਾ ਹੈ, ਸੌਂ ਜਾ ਮੇਰੇ ਮਾਲਕਾ, ਬਿਲਕੁਲ ਸਹੀ ਕਿਹਾ। ਦੇਖੋ, ਜਿਹੜਾ ਤਾਂ ਉੱਨੀ ਸੌ ਚੁਰਾਸੀ ਹੈ, ਉਹ ਤੁਹਾਨੂੰ ਵੈਸੇ ਪਤਾ ਹੀ ਹੋਣਾ ਆ, ਜਦੋਂ ਆਪਣੇ ਇੱਥੇ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਯਾਨੀ ਕਿ ਨੀਲਾ ਤਾਰਾ ਆਪਰੇਸ਼ਨ ਹੈ ਨਾ, ਤਾਂ ਉਸ ਟਾਈਮ ਦੇ ਬਾਰੇ ਦੇ ਵਿੱਚ ਇਹਨਾਂ ਨੇ ਜੂਨ ਉੱਨੀ ਸੌ ਚੁਰਾਸੀ ਦੀ ਗੱਲ ਕੀਤੀ ਹੈ ਕਿ ਕਿਵੇਂ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਆਤੰਕਵਾਦ ਆ ਗਿਆ ਸੀ, ਕਿਵੇਂ ਲੋਕਾਂ ਨੂੰ ਮਾਰਿਆ ਕੱਟਿਆ ਗਿਆ ਵਗੈਰਾ ਵਗੈਰਾ। ਤੇ ਜਦੋਂ ਆਪਾਂ ਸੰਤਾਲੀ ਦੇ ਦੰਗਿਆਂ ਦੀ ਗੱਲ ਕਰਦੇ ਹਾਂ, ਉਸ ਟਾਈਮ ਦੇ ਵਿੱਚ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਆਈਆਂ ਜਾਂ ਕਿਸ ਤਰ੍ਹਾਂ ਇੰਡੀਆ ਤੇ ਪਾਕਿਸਤਾਨ ਦੀ ਵੰਡ ਹੋਈ ਹੈ, ਉਸ ਬਾਰੇ ਇਹਨਾਂ ਨੇ ਸੌਂ ਜਾ ਮੇਰੇ ਮਾਲਕਾ ਦੇ ਵਿੱਚ ਲਿਖਿਆ ਸੀਗਾ। ਓਕੇ, ਅੱਗੇ ਦੇਖੋ ਬਾਰ੍ਹਵਾਂ ਪ੍ਰਸ਼ਨ, ਡਾਕਟਰ ਹਰਭਜਨ ਸਿੰਘ ਦੀ ਆਲੋਚਨਾਤਮਕ ਪੁਸਤਕ ਦੱਸਣੀ ਹੈ ਜੀ, ਠੀਕ ਹੈ। ਅਧਿਐਨ ਅਤੇ ਅਧਿਆਪਨ, ਸਾਹਿਤ ਸ਼ਾਸਤਰ, ਪਾਰਗਾਮੀ, ਰਚਨਾ ਸੰਰਚਨਾ ਅਤੇ ਸਾਰੇ ਹੀ। Very good. ਚਲੋ ਬਾਰ੍ਹਵੇਂ ਦੇ ਲਈ ਉੱਤਰ ਕਰੋ ਇਹਨਾਂ ਦੀ ਆਲੋਚਨਾਤਮਕ ਪੁਸਤਕ। ਤੇ ਮੈਂ ਤੁਹਾਨੂੰ ਕਿਹਾ ਇੱਕ ਇਹਨਾਂ ਦੀ ਕਵਿਤਾਵਾਂ ਤੇ ਇੱਕ ਇਹਨਾਂ ਦਾ ਆਲੋਚਨਾਤਮਕ ਕਾਰਜ ਤੇ ਅਨੁਵਾਦ ਕਾਰਜ, ਇਹ ਤਿੰਨ ਚੀਜ਼ਾਂ ਤੁਸੀਂ ਬਹੁਤ ਧਿਆਨ ਦੇ ਵਿੱਚ ਰੱਖਣੀਆਂ ਜਦੋਂ ਵੀ ਹਰਭਜਨ ਸਿੰਘ ਕਰਨਾ ਹੈ। ਤਾਂ ਬਿਲਕੁਲ ਠੀਕ ਹੈ, ਇਹ ਸਾਰੀਆਂ ਦੀਆਂ ਸਾਰੀਆਂ ਹੀ ਰਚਨਾਵਾਂ ਜਿਹੜੀਆਂ ਇਹ ਇਹਨਾਂ ਦੀਆਂ ਆਲੋਚਨਾਤਮਕ ਪੁਸਤਕਾਂ ਹੈਗੀਆਂ ਆ। ਵੈਸੇ ਵੀ ਆਲੋਚਕ ਹੈਗੇ ਵੀ ਇਹ ਬਹੁਤ ਜ਼ਿਆਦਾ ਵਧੀਆ ਸੀਗੇ। ਈਵਨ ਇਹਨਾਂ ਨੇ ਪੂਰੇ ਵਿਗਿਆਨਿਕ ਆਧਾਰ ਦੇ ਉੱਪਰ ਤੁਸੀਂ ਕਹਿ ਸਕਦੇ ਹੋ ਕਿ ਸਾਹਿਤ ਦੀ ਆਲੋਚਨਾ ਕੀਤੀ ਹੈ। ਓਕੇ, ਤੇ ਕੁਛ ਇੱਕ ਇੱਦਾਂ ਦੀਆਂ ਨਾ ਇਹਨਾਂ ਦੀਆਂ ਸਥਾਪਨਾਵਾਂ ਵੀ ਸੀਗੀਆਂ ਜਿਹੜੀਆਂ ਕਿ ਆਲੋਚਨਾ ਦੇ ਖੇਤਰ ਦੇ ਵਿੱਚ ਇਹਨਾਂ ਨੇ ਸਾਨੂੰ ਦਿੱਤੀਆਂ। ਓਕੇ, ਤੇ ਇਹ ਤਾਂ ਮੈਂ ਬਹੁਤ ਹੀ ਸਿਰਫ ਚਾਰ ਪੁਸਤਕਾਂ ਦੀ ਗੱਲ ਕੀਤੀ ਹੈ, ਅਦਰਵਾਈਜ਼ ਬਹੁਤ ਲੰਮੀ ਲਿਸਟ ਹੈਗੀ ਹੈ ਇਹਨਾਂ ਦੀ ਆਲੋਚਨਾ ਦੀ ਪੁਸਤਕਾਂ ਦੀ। ਇੱਥੇ ਆਪਾਂ ਗੱਲ ਕਰਦੇ ਹਾਂ ਅਧਿਐਨ ਤੇ ਅਧਿਆਪਨ, ਇਹ ਆਂਦੀ ਹੈ ਉੱਨੀ ਸੌ ਸੱਤਰ ਦੇ ਵਿੱਚ। ਜਿਹੜੀ ਸਾਹਿਤ ਸ਼ਾਸਤਰ ਹੈ ਇਹ ਉੱਨੀ ਸੌ ਤਿਹੱਤਰ ਦੇ ਵਿੱਚ ਆਂਦੀ ਹੈ, ਠੀਕ ਹੈ। ਤੇ ਇੱਕ ਹੀ ਉੱਨੀ ਸੌ ਤਿਹੱਤਰ ਵਿੱਚ ਹੋਰ ਵੀ ਆਏਗੀ, ਸਾਹਿਤ ਤੇ ਸਿਧਾਂਤ, ਠੀਕ ਹੈ। ਫਿਰ ਆ ਜਾਂਦੇ ਆ ਪਾਰਗਾਮੀ, ਇਹ ਆਂਦੀ ਹੈ ਉੱਨੀ ਸੌ ਛਿਹੱਤਰ ਦੇ ਵਿੱਚ। ਤੇ ਰਚਨਾ ਸੰਰਚਨਾ ਦਾ ਸਮਾਂ ਹੈਗਾ ਉੱਨੀ ਸੌ ਸਤੱਤਰ ਦਾ। ਤੇ ਉੱਨੀ ਸੌ ਸਤੱਤਰ ਦੇ ਵਿੱਚ ਹੀ ਇਹਨਾਂ ਦੀ ਇੱਕ ਹੋਰ ਆਲੋਚਨਾਤਮਕ ਪੁਸਤਕ ਆਂਦੀ ਹੈ ਜਿਸ ਦਾ ਨਾਮ ਹੈ ਰੂਪ ਰੂਪਕੀ, ਠੀਕ ਹੈ ਜੀ। ਤਾਂ ਇਹ ਤੁਸੀਂ ਸਾਰੇ ਯਾਦ ਰੱਖਣੇ ਆ। ਆਲ ਰਾਈਟ, ਅੱਗੇ ਗੱਲ ਕਰਦੇ ਹਾਂ ਤੇਰ੍ਹਵੇਂ ਪ੍ਰਸ਼ਨ ਦੇ ਲਈ ਹਰਭਜਨ ਸਿੰਘ ਦੀ ਰਚਨਾ ਖਾਮੋਸ਼ੀ ਦਾ ਜਜ਼ੀਰਾ, ਇਹਦਾ ਸਾਲ ਦੱਸੋ ਕੀ ਹੈ? ਹਾਂਜੀ ਜੀ, ਉੱਨੀ ਸੌ ਅਠੱਤਰ, ਅਠਾਸੀ, ਇਕਿਆਸੀ, ਤਿਰਾਸੀ। ਇੱਥੇ ਆਪਾਂ ਸਿਰਫ ਬਸ ਸਾਲ ਹੀ ਕਰਾਂਗੇ, ਨਥਿੰਗ ਐਲਸ। ਤਾਂ ਤੇਰ੍ਹਵੇਂ ਦੇ ਲਈ ਕੀ ਆਨਸਰ ਆਏਗਾ? ਯੈਸ, ਚਲੋ ਥਰਟੀਨਥ ਦੇ ਲਈ ਸਾਲ ਕੀ ਲਗਾ ਰਹੇ ਹੋ ਤੁਸੀਂ? ਤੇਰਾਂ ਲਈ ਇਹ ਆ ਰਿਹਾ ਹੈ, ਇਹ ਆਏਗਾ ਉੱਨੀ ਸੌ ਅਠਾਸੀ ਦਾ ਸਾਲ, ਠੀਕ ਹੈ ਜੀ, ਖਾਮੋਸ਼ੀ ਦਾ ਜਜ਼ੀਰਾ। ਅੱਗੇ ਜੀ ਇਹਨਾਂ ਦਾ ਕਾਵਿ ਸੰਗ੍ਰਹਿ ਅਲਵਿਦਾ ਤੋਂ ਪਹਿਲਾਂ, ਇਹ ਤੁਸੀਂ ਦੱਸੋ ਜੀ ਕਿ ਇਹ ਕਦੋਂ ਆਂਦਾ ਹੈ, ਇਹਦਾ ਸਾਲ ਕਿਹੜਾ ਹੈ? ਛਪੰਜਾ, ਸੱਤਰ, ਤਿਰਾਸੀ ਜਾਂ ਫਿਰ ਚੁਰਾਸੀ?
ਹਾਂਜੀ, ਚੌਦ੍ਹਵੇਂ ਦੇ ਲਈ ਤੁਸੀਂ ਆਨਸਰ ਨਹੀਂ ਕੀਤਾ ਹਲੇ। ਚੌਦ੍ਹਵੇਂ ਦਾ ਸਾਲ ਹੋਏਗਾ ਉੱਨੀ ਸੌ ਚੁਰਾਸੀ ਦਾ, ਠੀਕ ਹੈ, ਅਲਵਿਦਾ ਤੋਂ ਪਹਿਲਾਂ। ਓਕੇ, ਵੈਰੀ ਗੁੱਡ, ਬਿਲਕੁਲ ਠੀਕ ਹੈ ਸੁਖਦੀਪ ਜੀ। ਅੱਗੇ ਗੱਲ ਕਰਦੇ ਹਾਂ ਪੰਦਰਵਾਂ, ਰੁੱਖ ਤੇ ਰਿਸ਼ੀ ਕਾਵ ਸੰਗ੍ਰਹਿ, ਇਹਦਾ ਸਾਲ ਦੱਸੋ ਕਿਹੜਾ ਹੈ? ਉੱਨੀ ਸੌ ਬਾਨਵੇਂ, ਉਨਾਨਵੇਂ, ਸਤਾਸੀ, ਤਿਰਾਸੀ। ਯੈਸ ਪਲੀਜ਼, ਰੁੱਖ ਤੇ ਰਿਸ਼ੀ ਕਾਵ ਸੰਗ੍ਰਹਿ ਦਾ ਸਾਲ ਕਿਹੜਾ ਹੈ? ਯੈਸ, ਓਕੇ, ਪੰਦਰਵੇਂ ਦੇ ਲਈ ਆਨਸਰ ਕਰੋ। ਪੰਦਰਵੇਂ ਲਈ ਏ ਉੱਨੀ ਸੌ ਬਾਨਵੇਂ, ਐਬਸੋਲੂਟਲੀ ਰਾਈਟ, ਬਿਲਕੁਲ ਠੀਕ ਹੈ ਪ੍ਰੀਤ ਜੀ, ਇਹ ਹੋ ਜਾਏਗਾ ਉੱਨੀ ਸੌ ਬਾਨਵੇਂ। ਅੱਗੇ ਸੋਲ੍ਹਵਾਂ, ਹਰਭਜਨ ਸਿੰਘ ਦੇ ਸਿਧਾਂਤ ਸਾਹਿਤ ਚਿੰਤਨ ਦੇ ਸੰਕਲਪ ਕਿਹੜੇ ਨੇ? ਸਾਹਿਤ ਸਿਧਾਂਤ, ਸਾਹਿਤ ਸ਼ਾਸਤਰ, ਸਾਹਿਤ ਵਿਗਿਆਨ ਜਾਂ ਸਾਰੇ ਹੀ? ਪ੍ਰਸ਼ਨ ਨੰਬਰ ਸੋਲ੍ਹਵੇਂ ਦੇ ਲਈ ਉੱਤਰ ਕਰੋ। ਇਹਨਾਂ ਦੇ ਸਾਹਿਤ ਸਿਧਾਂਤ ਚਿੰਤਨ ਦਾ ਸੰਕਲਪ ਦੱਸੋ ਹਰਭਜਨ ਸਿੰਘ ਦਾ। ਹਾਂਜੀ, ਓਕੇ, ਸੋਲ੍ਹਵੇਂ ਦਾ ਸੋਲ੍ਹਵੇਂ ਦਾ ਆਨਸਰ ਡੀ, ਬਿਲਕੁਲ ਠੀਕ ਆ। ਇਹਨਾਂ ਨੇ ਐਕਚੁਅਲੀ ਤਿੰਨ ਸਿਧਾਂਤ ਦਿੱਤੇ ਸੀਗੇ ਸਾਹਿਤ ਦੇ ਸਿਧਾਂਤ ਦੇ ਚਿੰਤਨ ਦੇ, ਸਮਝ ਗਏ? ਤਾਂ ਇਹ ਤਿੰਨੋਂ ਸਿਧਾਂਤ ਹੀ ਤੁਹਾਡੇ ਦਿਮਾਗ ਦੇ ਵਿੱਚ ਰਹਿਣੇ ਚਾਹੀਦੇ ਨੇ। ਓਕੇ, ਠੀਕ ਜੀ, ਤਾਂ ਇੱਥੇ ਹੁੰਦਾ ਆ ਅੱਜ ਦਾ ਲੈਕਚਰ ਓਵਰ। I hope ਕਿ ਤੁਹਾਨੂੰ ਲੈਕਚਰ ਸਮਝ ਵਿੱਚ ਵੀ ਆ ਗਿਆ ਹੋਊਗਾ ਤੇ ਚੰਗਾ ਵੀ ਲੱਗਿਆ ਹੋਣਾ ਆ। ਜੇਕਰ ਚੰਗਾ ਲੱਗਿਆ ਤਾਂ ਲਾਈਕ ਕਰ ਸਕਦੇ ਹੋ ਐਂਡ ਜ਼ਿਆਦਾ ਕੋਸ਼ਿਸ਼ ਕਰੋ ਕਿ ਜਿਹੜੇ ਵੀ ਤੁਹਾਡੇ ਫਰੈਂਡਸ ਕਿਸੇ ਵੀ ਪੰਜਾਬੀ ਦੇ ਪੇਪਰ ਦੀ ਤਿਆਰੀ ਕਰ ਰਹੇ ਹੈ, ਤੁਸੀਂ ਉਹਨਾਂ ਦੇ ਨਾਲ ਇਸ ਕਲਾਸ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟਸ ਤੱਕ ਆਪਣੇ ਚੈਨਲ ਦੀ ਪਹੁੰਚ ਹੋ ਸਕੇ। ਠੀਕ ਹੈ, ਪਹਿਲੀ ਗੱਲ। ਦੂਸਰੀ ਗੱਲ, ਤੁਸੀਂ ਸਿਰਫ ਦੇਖਿਆ ਨਾ ਕਰੋ ਬੱਚਾ, ਸਬਸਕ੍ਰਾਈਬ ਵੀ ਕਰ ਲਿਆ ਕਰੋ। ਉਸ ਦੇ ਨਾਲ ਕੀ ਹੈ, ਦੇਖੋ, ਇੱਕ ਤਾਂ ਚੈਨਲ ਨੂੰ ਕਿੱਕ ਮਿਲੇਗੀ, ਰਾਈਟ? ਤੇ ਦੂਸਰੀ ਗੱਲ, ਜਦੋਂ ਵੀ ਕੋਈ ਵੀ ਵੀਡੀਓ ਆਏਗੀ, ਹੁਣ ਤਾਂ ਚਲੋ ਆਪਾਂ ਇਕੱਲੇ ਪੰਜਾਬੀ ਨੂੰ ਹੀ ਕਰਦੇ ਪਏ ਆ, ਵਿੱਚੋਂ ਦੀ ਆਪਾਂ ਪੋਲੀਟੀਕਲ ਸਾਇੰਸ ਦੀਆਂ ਵੀ ਕਲਾਸਿਸ ਸਟਾਰਟ ਕੀਤੀਆਂ ਸੀ, ਰਾਈਟ? ਤਾਂ ਅਗਰ ਤੁਹਾਨੂੰ ਕੋਈ ਵੀ ਐਦਾਂ ਦਾ ਪੇਪਰ ਚਾਹੀਦਾ ਹੈ, ਜਿਵੇਂ ਪੰਜਾਬੀ ਦੇ ਵਿੱਚ, ਮਤਲਬ ਪੰਜਾਬ ਦੇ ਵਿੱਚ ਜਿਹੜਾ ਪੇਪਰ ਆਏ, ਠੀਕ ਹੈ, ਤਾਂ ਉਹਦੇ ਵਿੱਚ ਮੈਂ ਪੀਸੀਐਸ ਲੈਵਲ ਤੱਕ ਵੀ ਤੁਹਾਨੂੰ ਕਲਾਸਿਸ ਆਲਰੇਡੀ ਦਿੱਤੀਆਂ ਵੀ ਆ, ਹਨਾ? ਤਾਂ ਇਹ ਤੁਹਾਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਹੀ ਪਤਾ ਚੱਲਦਾ ਆ। ਇਸ ਕਰਕੇ ਅਗਰ ਹੋ ਸਕੇ ਤਾਂ do consider ਸਬਸਕ੍ਰਾਈਬਿੰਗ। ਹਾਂ, ਚਲੋ ਠੀਕ ਹੈ ਜੀ, thank you so very much, good night everybody, take a very good care of yourself, bye bye.